ਜਿੰਨਾ ਦੁਖੀ ਇਹਨਾਂ ਨੇ ਕੀਤੇ ਹੋਏ ਨੇ ਲੋਕ ਇਹ ਲੋਕਾਂ ਦੇ ਦਿਲ ਦੀ ਜਾਨਣ ਵਾਲੀ ਆ ਜਿੰਨਾ ਦੁਖੀ ਕੀਤੇ ਇਹਨਾਂ ਨੇ ਅੱਜ ਹੈ ਨਹੀਂ ਜੀ ਅੱਜ ਬੁੱਧਵਾਰ ਨੂੰ ਆਇਓ ਅੱਜ ਵੀਰਵਾਰ ਨੂੰ ਆਇਓ ਇੰਨੇ ਪੈਸੇ ਲੱਗਣਗੇ ਪੈਸੇ ਇੱਥੇ ਦੇਜਾ ਰਿਸਟਰੀ ਉੱਥੇ ਕਰਾ ਲਾ ਪੈਸੇ ਉੱਧਰ ਦੇਜਾ ਸਾਰਾ ਪਤਾ ਜੀ ਮੈਂ ਮੈਂ ਪਿੰਡਾਂ ਜੀ ਨਿਕਲਿਆ ਹੋਇਆ ਇਸ ਕਰਕੇ ਕੋਈ ਉਹਨਾਂ ਤੇ ਨਰਮਾਈ ਨਹੀਂ ਵਰਤੀ ਜਾਊਗੀ ਹੁਣ ਉਹ ਜੇ ਉਹ ਜੇ ਉਹ ਬਿਲਕੁਲ ਆਪਣੀ ਜਗ੍ਹਾ ਤੇ ਸਹੀ ਨੇ ਸਾ ਸਮੂਹ ਇੱਕ ਛੁੱਟੀ ਵਾਪਸ ਨਾ ਲੈਣ ਕਿਉਂਕਿ ਮੇਰੇ ਕੋਲੇ ਹਜ਼ਾਰਾਂ ਮੁੰਡੇ ਕੁੜੀਆਂ ਦੀਆਂ ਐਪਲੀਕੇਸ਼ਨਾਂ ਪਈਆਂ ਨੇ ਜਿਹੜੇ ਨਵੇਂ ਤਹਿਸੀਲਦਾਰ ਤੇ ਤਹਿਸੀਲਦਾਰ ਲੱਗਣ ਨੂੰ ਤਿਆਰ ਨੇ ਤੇ ਉਹਨਾਂ ਨੇ ਡਿਗਰੀਆਂ ਕੀਤੀਆਂ ਹੋਈਆਂ ਨੇ ਅਗਲੀ ਅਗਲੇ ਅਗਲੇ ਅਗਲੀ ਕੈਬਨਿਟ ਦੇ ਵਿੱਚ ਨਵੇਂ ਤਹਿਸੀਲਦਾਰਾਂ ਦੀਆਂ ਤੇ ਨਵੇਂ ਪਟਵਾਰੀਆਂ ਦੀਆਂ ਭਰਤੀਆਂ ਵਾਸਤੇ ਜਿਹੜੀ ਆ ਉਹ ਏਜੰਡਾ ਲੈ ਕੇ ਆਓ ਨਵੇਂ ਬੰਦੇ ਭਰਤੀ ਕਰਾਂਗੇ ਅਸੀਂ ਦੁਖੀ ਆ ਗਏ ਇਹਨਾਂ ਤੋਂ ਯਾਰ ਹੱਥ ਕਰ ਰੱਖੀ ਇਹਨਾਂ ਨੇ ਕਾਨੂੰਨੀ ਕਾਰਵਾਈ ਕਰਾਂਗੇ ਕਰਾਂਗੇ ਜੇ ਕੋਈ ਇਹ ਤਾਂ ਜੇ ਤੁਸੀਂ ਸਰਕਾਰ ਚੋਂ ਖਾਸ ਤੌਰ ਤੇ ਐਸੀ ਜੇ ਐਸਮਾ ਲਾਤਾ ਤਾਂ ਤੁਸੀਂ ਤੁਸੀਂ ਹੜਤਾਲ ਕਰ ਹੀ ਨਹੀਂ ਸਕਦੇ ਪਰ ਨਹੀਂ ਤੇ ਸਮੂਹਿਕ ਛੁੱਟੀ ਫਲਾਨਾ ਉਹ ਹੋਰ ਤਰੀਕੇ ਲੱਭ ਲੈਂਦੇ ਉਹਨਾਂ ਨੂੰ ਛੁੱਟੀ ਮੁਬਾਰਕ ਹੈ ਜੀ ਹੁਣ ਛੁੱਟੀ ਤੋਂ ਬਾਅਦ ਜਦੋਂ ਆਉਣਗੇ ਉਹ ਤੋਂ ਬਾਅਦ ਉਹਨਾਂ ਨੇ ਕਿੱਥੇ ਜੁਆਇਨ ਕਰਨਾ ਤੇ ਕਦੋਂ ਜੁਆਇਨ ਕਰਨਾ ਜਾਂ ਜੁਆਇਨ ਨਹੀਂ ਕਰਨਾ ਇਹ ਲੋਕ ਦੱਸਣਗੇ ਜੀ ਮੈਂ ਜਿਹੜਾ ਆਰਡਰ ਕੀਤੇ ਆ ਹੁਣ ਤੁਸੀਂ ਵੀ ਸਬ ਰਜਿਸਟਰਰ ਰਜਿਸਟਰ ਦਾ ਕੰਮ ਸੰਭਲ ਕੇ ਨਾਇਬ ਤਸੀਲ ਦਾ ਤੁਸੀਂ ਚੱਲੀ ਜਾਂਦਾ ਕੰਮ ਜੀ ਤੁਸੀਂ ਐ ਕਰੋ ਤੁਸੀਂ ਕੈਮਰੇ ਲੈ ਕੇ ਅੰਦਰ ਜਾਓ ਕਿਸੇ ਦੀ ਕੋਈ ਰਿਸਟਰੀ ਰੁਕ ਰਹੀ ਕਿਸੇ ਦੀ ਫਰਜ਼ਦਰੀ ਰੁਕ ਰਹੀ ਮੈਂ ਦੋ ਤਿੰਨ ਤਸੀਲਾਂ ਚ ਹੋਰ ਜਾਊਂਗਾ ਜੀ ਠੀਕ ਹੈ ਤੁਸੀਂ ਚਲੋ ਇੱਥੇ ਆ ਗਏ ਜੀ ਤੁਹਾਨੂੰ ਮੈਂ ਅਪਡੇਟ ਕਰ ਦੇਣਾ ਮੈਂ ਤਹਿਸੀਲਾਂ ਜਾਊਗਾ ਹੁਣ ਜੀ ਬਿਨਾਂ ਦੱਸੇ ਵੀ ਜਾਊਗਾ ਕੋਈ ਕੰਮ ਨਹੀਂ ਰੁਗੂਆ ਤਹਿਸੀਲ ਬਾਈ ਜੀ ਜ਼ਿੰਦਗੀ 'ਚ ਕਿਸੇ ਬਿਨਾਂ ਕੋਈ ਕੰਮ ਨਹੀਂ ਰੁਕਦਾ ਜੀ ਇਹ ਰੱਬ ਬਣ ਕੇ ਬਹਿ ਗਏ ਇਹ ਰੱਬ ਬਣ ਕੇ ਗੱਲ ਗੱਲ ਤੇ ਗਵਰਨਮੈਂਟ ਨੂੰ ਬਲੈਕਮੇਲ ਕਰਨ ਲੱਗ ਜਾਂਦੇ ਆ ਜੇ ਚਾਰ ਬੰਦੇ ਇਹਨਾਂ ਦੇ ਪੈਸੇ ਲੈਂਦੇ ਕ腐ਸ਼ਨ ਕਰਦੇ ਫੜੇਗੇ ਤਾਂ ਕਹਿੰਦੇ ਸਾਡੀ ਹੜਤਾਲ ਹੈ ਚਲੋ ਰੋਹ ਹੜਤਾਲ ਤੇ ਜਿੰਨਾ ਦੁਖੀ ਇਹਨਾਂ ਨੇ ਕੀਤੇ ਹੋਏ ਨੇ ਲੋਕ ਹਾਂ ਇਹ ਲੋਕਾਂ ਦੇ ਦਿਲ ਦੀ ਜਾਨ ਜਾਨਣ ਵਾਲੀ ਆ ਜਿੰਨਾ ਦੁਖੀ ਕੀਤੇ ਇਹਨਾਂ ਨੇ ਅੱਜ ਹੈ ਨਹੀਂ ਜੀ ਅੱਜ ਬੁੱਧਵਾਰ ਨੂੰ ਆਇਓ ਅੱਜ ਵੀਰਵਾਰ ਨੂੰ ਆਇਓ ਇੰਨੇ ਪੈਸੇ ਲੱਗਣਗੇ ਪੈਸੇ ਇੱਥੇ ਦੇਜਾ ਰਿਸਟਰੀ ਉੱਥੇ ਕਰਾ ਲਾ ਪੈਸੇ ਉੱਧਰ ਦੇਜਾ ਸਾਰਾ ਪਤਾ ਜੀ ਮੈਂ ਮੈਂ ਪਿੰਡਾਂ ਜੂ ਨਿਕਲਿਆ ਹੋਇਆ ਇਸ ਕਰਕੇ ਕੋਈ ਉਹਨਾਂ ਤੇ ਨਰਮਾਈ ਨਹੀਂ ਵਰਤੀ ਜਾਊਗੀ ਹੁਣ ਉਹ ਜੇ ਉਹ ਜੇ ਉਹ ਬਿਲਕੁਲ ਆਪਣੀ ਜਗ੍ਹਾ ਤੇ ਸਹੀ ਨੇ ਤਾਂ ਸਮੂਹਿਕ ਛੁੱਟੀ ਵਾਪਸ ਨਾ ਲੈਣ ਕਿਉਂਕਿ ਮੇਰੇ ਕੋਲੇ ਹਜ਼ਾਰਾਂ ਮੁੰਡੇ ਕੁੜੀਆਂ ਦੀਆਂ ਐਪਲੀਕੇਸ਼ਨਾਂ ਪਈਆਂ ਨੇ ਜਿਹੜੇ ਨੈਤ ਤਹਿਸੀਲਦਾਰ ਤੇ ਤਹਿਸੀਲਦਾਰ ਲੱਗਣ ਨੂੰ ਤਿਆਰ ਨੇ ਤੇ ਉਹਨਾਂ ਨੇ ਡਿਗਰੀਆਂ ਕੀਤੀਆਂ ਹੋਈਆਂ ਨੇ ਅਗਲੀ ਅਗਲੇ ਅਗਲੇ ਅਗਲੀ ਕੈਬਨਿਟ ਦੇ ਵਿੱਚ ਨਵੇਂ ਤਹਿਸੀਲਦਾਰਾਂ ਦੀਆਂ ਤੇ ਨਵੇਂ ਪਟਵਾਰੀਆਂ ਦੀਆਂ ਭਰਤੀਆਂ ਵਾਸਤੇ ਜਿਹੜੀ ਆ ਉਹ ਏਜੰਡਾ ਲੈ ਕੇ ਆਓ ਨਵੇਂ ਬੰਦੇ ਭਰਤੀ ਕਰਾਂਗੇ ਅਸੀਂ ਦੁਖੀ ਆ ਗਏ ਇਹਨਾਂ ਤੋਂ ਯਾਰ ਹੱਦ ਕਰ ਰੱਖੀ ਇਹਨਾਂ ਨੇ ਇਹ ਤਾਂ ਜਿਤਨੀ ਸਰਕਾਰ ਚ ਖਾਸ ਤੌਰ ਤੇ ਐਸੀ ਜੇ ਐਸਮਾ ਲਾਤਾ ਤਾਂ ਤੁਸੀਂ ਤੁਸੀਂ ਹੜਤਾਲ ਕਰ ਹੀ ਨਹੀਂ ਸਕਦੇ ਪਰ ਨਹੀਂ ਜੀ ਸਮੂਹਿਕ ਛੁੱਟੀ ਫਲਾਨਾ ਉਹ ਹੋਰ ਤਰੀਕੇ ਲੱਭ ਲੈਂਦੇ ਉਹਨਾਂ ਨੂੰ ਛੁੱਟੀ ਮੁਬਾਰਕ ਹੈ ਜੀ ਹੁਣ ਛੁੱਟੀ ਤੋਂ ਬਾਅਦ ਜਦੋਂ ਆਉਣਗੇ ਉਹ ਤੋਂ ਬਾਅਦ ਉਹਨਾਂ ਨੇ ਕਿੱਥੇ ਜੁਆਇਨ ਕਰਨਾ ਜੀ ਥੋੜਾ ਦੇਰ ਜੀ ਤੇ ਕਦੋਂ ਜੁਆਇਨ ਕਰਨਾ ਜੀ ਜਾਂ ਜੁਆਇਨ ਨਹੀਂ ਕਰਨਾ ਜੀ ਇਹ ਲੋਕ ਦੱਸਣਗੇ ਜੀ ਮੈਂ ਜਿਹੜਾ ਆਰਡਰ ਕੀਤੇ ਆ ਹੁਣ ਤੁਸੀਂ ਵੀ ਸਬ ਰਜਿਸਟਰ ਰਜਿਸਟਰ ਦਾ ਕੰਮ ਸੰਭਲ ਕੇ ਲਾਇਬ ਤਸੀਲ ਦਾ ਤਸੀਲ ਚਲੀ ਜਾਂਦਾ ਕੰਮ ਜੀ ਤੁਸੀਂ ਐ ਕਰੋ ਤੁਸੀਂ ਕੈਮਰੇ ਲੈ ਕੇ ਅੰਦਰ ਜਾਓ ਜੀ ਕਿਸੇ ਦੀ ਕੋਈ ਰਿਸਟਰੀ ਰੁਕ ਰਹੀ ਕਿਸੇ ਦੀ ਫਰਦ ਨਹੀਂ ਰੁਕ ਰਹੀ ਮੈਂ 2-3 ਤਸੀਲਾਂ ਚ ਹੋਰ ਜਾਊਂਗਾ ਜੀ ਠੀਕ ਹੈ ਤੁਸੀਂ ਚਲੋ ਇੱਥੇ ਆ ਕੇ ਜੀ ਤੁਹਾਨੂੰ ਮੈਂ ਅਪਡੇਟ ਕਰ ਦੇਣਾ ਮੈਂ ਤਸੀਲਾਂ ਜਾਊਂਗਾ ਹੁਣ ਜੀ ਬਿਨਾਂ ਦੱਸੇ ਵੀ ਜਾਊਂਗਾ ਕੋਈ ਕੰਮ ਨਹੀਂ ਰੁਗੂਗਾ ਤਸੀਲ ਬਾਈ ਜੀ ਜ਼ਿੰਦਗੀ 'ਚ ਕਿਸੇ ਬਿਨਾਂ ਕੋਈ ਕੰਮ ਨਹੀਂ ਰੁਕਦਾ ਜੀ ਤੇ ਰੱਬ ਬਣ ਕੇ ਬਹਿ ਗਏ ਇਹ ਰੱਬ ਬਣ ਕੇ ਗੱਲ ਗੱਲ ਤੇ ਗਵਰਨਮੈਂਟ ਨੂੰ ਬਲੈਕਮੇਲ ਕਰਨ ਲੱਗ ਜਾਂਦੇ ਆ ਜੇ ਚਾਰ ਬੰਦੇ ਇਹਨਾਂ ਦੇ ਪੈਸੇ ਲੈਂਦੇ ਕ腐ਪਸ਼ਨ ਕਰਦੇ ਫੜੇਗੇ ਤਾਂ ਕਹਿੰਦੇ ਸਾਡੀ ਹੜਤਾਲ ਹੈ ਚਲੋ ਰੋਹ ਹੜਤਾਲ ਤੇ